ਪੰਜਾਬ ਦੇ ਵਿੱਚ ਲੁਧਿਆਣਾ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਉਮਰ ਵਾਲੇ ਵੋਟਰ ਹਨ, ਜੋ ਕਿ ਆਪਣੇ ਘਰ ਤੋਂ ਹੀ ਵੋਟ ਪਾ ਸਕਦੇ ਹਨ, ਜਿਸ ਦੇ ਲਈ ਵਿਭਾਗ ਵੱਲੋਂ ਤਿਆਰੀਆਂ ਵੀ ਮੁਕੰਮਲ ਕੀਤੀਆਂ ਜਾ ਰਹੀਆਂ ਹਨ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਤਕਰੀਬਨ 5 ਲੱਖ ਨਵੇਂ ਮੁੰਡੇ ਕੁੜੀਆਂ ਦੀ ਨਵੀਂ ਵੋਟ ਬਣੀ ਹੈ, ਜੋ ਕਿ ਆਪਣੀ ਪਹਿਲੀ ਵੋਟ ਦਾ ਇਸਤੇਮਾਲ ਇਸ ਲੋਕ ਸਭਾ ਚੋਣ ਦੇ ਵਿੱਚ ਕਰਨਗੇ।
ਪੰਜਾਬ ਵਿੱਚ 100 ਤੋਂ 119 ਸਾਲ ਦੀ ਉਮਰ ਦੇ ਨੇ 5004 ਵੋਟਰ। 205 ਵੋਟਰਾਂ ਦੀ ਉਮਰ 120 ਸਾਲ ਤੋਂ ਜ਼ਿਆਦਾ। 85 ਸਾਲ ਤੋਂ ਜ਼ਿਆਦਾ ਦੀ ਉਮਰ ਵਾਲੇ ਸਾਰੇ ਵੋਟਰ ਆਪਣੇ ਘਰ ਤੋਂ ਹੀ ਪਾ ਸਕਦੇ ਨੇ ਵੋਟ। ਲੋਕ ਸਭਾ ਚੋਣਾਂ ਨੂੰ ਲੈ ਕੇ ਮੁੱਖ ਚੋਣ ਅਫਸਰ ਵੱਲੋਂ ਤਿਆਰੀਆਂ ਲਗਭਗ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਸੂਬੇ ਦੇ ਵਿੱਚ 100 ਤੋਂ 119 ਸਾਲ ਦੀ ਉਮਰ ਤੱਕ ਦੇ 5004 ਵੋਟਰ ਨੇ, ਜਦਕਿ 205 ਵੋਟਰਾਂ ਦੀ ਉਮਰ 120 ਸਾਲ ਤੋਂ ਜ਼ਿਆਦਾ ਹੈ। ਤੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸਿੰਘ ਨੇ ਦੱਸਿਆ ਹੈ ਕਿ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਿਕ 85 ਸਾਲ ਤੋਂ ਜ਼ਿਆਦਾ ਦੀ ਉਮਰ ਵਾਲੇ ਸਾਰੇ ਵੋਟਰ ਆਪਣੇ ਘਰ ਤੋਂ ਹੀ ਵੋਟ ਪਾ ਸਕਦੇ ਨੇ ਤੇ ਇਸ ਮਕਸਦ ਦੇ ਲਈ ਪਹਿਲਾਂ ਹੀ ਸਾਰੇ ਜ਼ਿਲ੍ਹਾ ਚੋਣ ਅਧਿਕਾਰੀਆਂ ਕਮ ਡਿਪਟੀ ਕਮਿਸ਼ਨਰਾਂ ਨੂੰ ਨਿਰਦੇਸ਼ ਜਾਰੀ ਕੀਤੇ ਜਾ ਚੁੱਕੇ ਨੇ।
ਯੂਥ ਵੋਟਰਸ, 18-19 ਏਜ ਵਾਲੇ ਵੋਟਰਸ ਕਾਫੀ ਇਸ ਬਾਰ ਵੱਧ ਗਿਆ ਕੰਪੇਅਰ ਟੂ ਲਾਸਟ ਈਅਰ, तो ਆਲਮੋਸਟ 50% ਇੰਕਰੀਜ਼ ਕਰ ਚੁੱਕਾ ਹੈ। ਆਲਮੋਸਟ 5 ਲੱਖ ਵੋਟਰਸ ਹੈ ਸਾਡੀ, 5 ਲੱਖ ਤੋਂ ਉੱਪਰ ਹੈ। ਤੋ ਉਹਨਾਂ ਨੂੰ ਵੀ ਅਸੀਂ ਇਹੀ ਕੋਸ਼ਿਸ਼ ਕਰ ਰਹੇ ਕਿ ਉਹ ਜ਼ਿਆਦਾ ਯੂਥ ਵੋਟਰਸ ਆ ਕੇ ਵੋਟ ਕਰੇ। ਤੋ ਅਸੀਂ ਸਾਡੇ ਸਵੀਪ ਆਈਕਨ ਜੋ ਹੈ, ਸਟੇਟ ਸਵੀਪ ਆਈਕਨ ਮਿਸਟਰ ਸ਼ੁਭਮਨ ਗਿੱਲ ਹੈ, ਜੋ ਫੇਮਸ ਕ੍ਰਿਕਟਰ ਹੈ, ਤੋ ਉਸ ਤੋਂ ਇਲਾਵਾ ਤਰਸੇਮ ਜੱਸੜ ਹੈ, ਦੋਨੋਂ ਯੂਥ ਆਈਕਨਸ ਹੈ। ਤੋ ਉਹਨਾਂ ਨੂੰ ਇਨਕਰੇਜ ਕੀਤਾ ਕਿ ਤਾਂ ਕਿ ਯੂਥ ਇੰਸਪਾਇਰ ਹੋ ਕੇ ਆ ਕੇ ਵੋਟ ਕਰੇ।
ਮੁੱਖ ਚੋਣ ਅਫਸਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ 1 ਮਾਰਚ 2024 ਤੱਕ 100 ਤੋਂ 109 ਸਾਲ ਦੀ ਉਮਰ ਵਾਲੇ 1917 ਮਰਦ ਤੇ 2928 ਔਰਤ ਵੋਟਰ ਨੇ। ਇਸੇ ਤਰ੍ਹਾਂ 110 ਤੋਂ 119 ਸਾਲ ਤੱਕ ਦੇ 59 ਮਰਦ ਤੇ 100 ਔਰਤ ਵੋਟਰ ਨੇ। ਇਸੇ ਤਰ੍ਹਾਂ 120 ਸਾਲ ਤੋਂ ਜ਼ਿਆਦਾ ਉਮਰ ਵਾਲੇ 205 ਵੋਟਰਾਂ ਦੇ ਵਿੱਚੋਂ 122 ਮਰਦ ਨੇ ਤੇ 83 ਔਰਤ ਵੋਟਰ ਨੇ। 120 ਸਾਲ ਤੋਂ ਜ਼ਿਆਦਾ ਉਮਰ ਵਾਲੇ ਸਭ ਤੋਂ ਜ਼ਿਆਦਾ 77 ਮਰਦ ਤੇ 34 ਔਰਤਾਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਤੇ ਇਸ ਤੋਂ ਬਾਅਦ 24 ਮਰਦ ਤੇ 25 ਔਰਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਪਹਿਲੀ ਵਾਰ ਵੋਟ ਪਾਉਣ ਵਾਲੇ ਵੋਟਰਾਂ ਦੇ ਬਾਰੇ ਜਾਣਕਾਰੀ ਦਿੰਦਿਆਂ ਮੁੱਖ ਚੋਣ ਅਧਿਕਾਰੀ ਨੇ ਦੱਸਿਆ ਹੈ ਕਿ 1 ਮਾਰਚ 2024 ਤੱਕ ਸੂਬੇ ਵਿੱਚ ਕੁੱਲ 4,89,631 ਵੋਟਰ 18 ਤੋਂ 19 ਸਾਲ ਵਰਗ ਉਮਰ ਦੇ ਨੇ ਤੇ ਇਹਨਾਂ ਵਿੱਚ 16 ਟਰਾਂਸਜੈਂਡਰ ਵੋਟਰ ਵੀ ਸ਼ਾਮਲ ਨੇ, ਜਦਕਿ 2,93,100 ਵੋਟਰ ਮੁੰਡੇ ਤੇ 1,96,515 ਵੋਟਰ ਕੁੜੀਆਂ ਨੇ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਕੁੱਲ 2 ਕਰੋੜ 12,71,246 ਵੋਟਰ ਨੇ ਤੇ ਇਹਨਾਂ ਵਿੱਚ 1,11,92,959 ਮਰਦ ਵੋਟਰ, ਜਦਕਿ 1,77,543 ਔਰਤ ਵੋਟਰ ਨੇ। ਮੁੱਖ ਚੋਣ ਅਫਸਰ ਸਿਬਨ ਸਿੰਘ ਨੇ ਪੰਜਾਬ ਦੇ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੋਟ ਦੇ ਅਧਿਕਾਰ ਦੀ ਵੱਧ ਚੜ੍ਹ ਕੇ ਵਰਤੋਂ ਕਰਨ ਤੇ ਇਸ ਵਾਰ 77 ਪਾਰ ਦੇ ਨਾਅਰੇ ਨੂੰ ਅਮਲੀ ਜਾਮਾ ਪਹਿਨਾਉਣ।
2019 ਦੇ ਵਿੱਚ ਸਾਡੇ VOTING percentage ਘੱਟ ਸੀਗਾ, ਨੈਸ਼ਨਲ ਐਵਰੇਜ ਤੋਂ ਵੀ ਘੱਟ ਸੀ, 65% ਦੇ ਆਸ-ਪਾਸ ਸੀ। ਤੋ ਅਸੀਂ ਇਸ ਵਾਰ ਇਹੀ ਕੋਸ਼ਿਸ਼ ਕਰਾਂਗੇ ਕਿ ਸਾਡੀ VOTING percentage ਹੈ ਉਹ 70 ਤੋਂ ਉੱਪਰ ਆ ਜਾਏ। ਤੋ ਇਹੀ ਸਾਡੀ ਮਤਲਬ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ 70 ਤੋਂ ਉੱਪਰ, ਮਤਲਬ 100 ਤੱਕ ਆ ਜਾਏ, ਬਟ ਜਿੰਨੇ ਵੀ 70 ਤੋਂ ਉੱਪਰ ਆ ਜਾਏ ਤਾਂ ਉਹ ਬੜੀ ਬੜੀ ਬਾਤ ਹੈ।
ਨਿਊਜ਼ ਸਟੂਡੀਓ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।